PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਪੰਜਾਬੀ ਗਾਇਕ rajvirjawanda ਦੀ ਸਿਹਤ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ। ਹਾਲਾਂਕਿ ਕੁਝ ਸਿਹਤ ਦੇ ਵਿੱਚ ਦੱਸਿਆ ਜਾ ਰਿਹਾ ਥੋੜਾ ਬਹੁਤ ਸੁਧਾਰ ਜ਼ਰੂਰ ਹੋਇਆ, ਲੇਕਿਨ ਇਹ ਜਿਹੜੀ ਸੁਧਾਰ ਵਾਲੀ ਗੱਲ ਹੈ ਇਹ ਵੀ ਕੋਈ ਡਾਕਟਰਾਂ ਨੇ ਨਹੀਂ ਦੱਸੀ। ਜਿਹੜੇ ਇੰਡਸਟਰੀ ਦੇ ਹੋਰ ਸਹਾਇਕ ਉਹਨਾਂ ਸਹਿਯੋਗੀ ਨੇ rajvirjawanda ਦੇ, ਉਹ ਹਸਪਤਾਲ ਦੇ ਵਿੱਚ ਗਏ, ਉਸ ਤੋਂ ਬਾਅਦ ਜਦ ਬਾਹਰ ਆ ਕੇ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਫਿਰ ਉਹਨਾਂ ਨੇ ਇਹ ਗੱਲ ਦੱਸੀ ਹੈ ਕਿ rajvirjawanda ਦੀ ਸਿਹਤ ਹਾਲਾਂਕਿ ਨਾਜ਼ੁਕ ਹੈ, ਲੇਕਿਨ ਪਹਿਲਾਂ ਨਾਲੋਂ ਕਿਤੇ ਨਾ ਕਿਤੇ ਥੋੜੀ ਜੀ ਜਿਹੜੀ ਸਿਹਤ ਹੈ ਉਹ ਸਾਜ਼ ਹੋਈ ਹੈ, ਕਿਉਂਕਿ ਬੀਤੇ ਦਿਨ ਤਾਂ ਕਾਫੀ ਜ਼ਿਆਦਾ ਜਿਹੜੀ ਸਿਹਤ ਹੈ ਉਹ ਨਾਸਾਜ਼ ਸੀ, ਹੁਣ ਥੋੜਾ ਜਿਹਾ ਠੀਕ ਹੋਈ ਹੈ। ਆਪਣੇ ਤੌਰ ਦੇ ਉੱਤੇ ਹਲਕਾ ਹਲਕਾ ਸਾਹ ਲੈਣਾ ਵੀ ਸ਼ੁਰੂ ਕੀਤਾ ਹੈ। ਹਾਲਾਂਕਿ ਉਹ ਇਸ ਵਕਤ ਵੀ ਉਹਨਾਂ ਨੂੰ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਲਗਾਤਾਰ ਰੱਖਿਆ ਹੋਇਆ ਹੈ, ਪਰ ਜਿਹੜੇ ਸਾਥੀ ਗਾਇਕ ਨੇ ਜਾਂ ਅਦਾਕਾਰ ਨੇ ਬੀਤੀ ਰਾਤ ਤੋਂ ਹੀ ਲਗਾਤਾਰ ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ, ਮਿਲ ਰਹੇ ਨੇ। ਉਸ ਤੋਂ ਬਾਅਦ ਬਾਹਰ ਆ ਕੇ ਹਸਪਤਾਲ ਦੇ ਬਾਹਰ ਜਦੋਂ ਮੀਡੀਆ ਨਾਲ ਗੱਲਬਾਤ ਕਰ ਰਹੇ ਨੇ ਤਾਂ ਉਹਨਾਂ ਨੇ ਇਹ ਇਨਫੋਰਮੇਸ਼ਨ ਦਿੱਤੀ ਹੈ ਕਿ rajvirjawanda ਦੀ ਸਿਹਤ ਦੇ ਵਿੱਚ ਥੋੜਾ ਜਿਹਾ ਸੁਧਾਰ ਜ਼ਰੂਰ ਹੋਇਆ, ਲੇਕਿਨ ਹਾਲਾਂਕਿ ਜਿੰਨਾ ਸੁਧਾਰ ਹੋਣਾ ਚਾਹੀਦਾ ਓਨਾ ਨਹੀਂ ਹੋਇਆ। ਕੁਝ ਗਾਇਕਾਂ ਨੇ ਇਹ ਵੀ ਦੱਸਿਆ ਕਿ ਸਮਾਂ ਹਾਲੇ ਬੜਾ ਕਰੂਸ਼ੀਅਲ ਹੈ, ਇਸ ਕਰਕੇ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਛੇਤੀ ਰਾਜਵੀਰ ਠੀਕ ਹੋ ਜਾਵੇ ਔਰ ਵਾਪਸ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ ਉਹਨਾਂ ਦਾ ਫਿਰ ਤੋਂ ਮਨੋਰੰਜਨ ਕਰਦਾ ਰਹੇ, ਭਾਵੇਂ ਉਹ ਗਾਇਕੀ ਨਾਲ ਹੋਵੇ, ਅਦਾਕਾਰੀ ਨਾਲ ਹੋਵੇ, ਜਾਂ ਫਿਰ ਜਿਸ ਤਰੀਕੇ ਦੇ ਨਾਲ ਉਹ ਬਾਈਕਿੰਗ ਦਾ ਸ਼ੌਂਕ ਰੱਖਦੇ ਨੇ, ਬਾਈਕਿੰਗ ਕਰਦੇ ਨੇ, ਜਿੱਥੇ ਵੀ ਜਾਂਦੇ ਨੇ ਉਸ ਥਾਂ ਦੀਆਂ ਵੀਡੀਓਜ਼ ਬਣਾ ਕੇ ਆਪਣੇ ਸੋਸ਼ਲ ਅਕਾਊਂਟਸ ਦੇ ਉੱਤੇ ਪਾਉਂਦੇ ਨੇ। ਤਾਂ ਇਸ ਤਰੀਕੇ ਦੀਆਂ ਅਰਦਾਸਾਂ ਦਾ ਦੌਰ ਵੀ ਲਗਾਤਾਰ ਜਾਰੀ ਹੈ, ਭਾਵੇਂ ਉਹਨਾਂ ਦੇ ਪਿੰਡ ਦੀ ਗੱਲ ਹੋਵੇ ਜਾਂ ਉਹਨਾਂ ਦੇ ਚਾਹਣ ਵਾਲਿਆਂ ਦੀ ਗੱਲ ਹੋਵੇ। ਲਗਾਤਾਰ ਇਸ ਵਕਤ ਉਹਨਾਂ ਦੀ ਸਿਹਤ ਦੇ ਉੱਤੇ ਵੀ ਜਿਹੜੇ ਡਾਕਟਰ ਨੇ ਨਿਗਰਾਨੀ ਰੱਖੇ ਹੋਏ ਨੇ, ਕਿਉਂਕਿ ਬੀਤੇ ਦਿਨ ਜਦੋਂ ਸ਼ਿਮਲਾ ਜਾ ਰਹੇ ਸੀ, ਸ਼ਿਮਲਾ ਵਾਲੇ ਰੂਟ ਤੇ ਜਾ ਰਹੇ ਸੀ, ਚੰਡੀਗੜ੍ਹ ਤੋਂ ਸ਼ਿਮਲਾ ਵਾਲੇ ਰੂਟ ਤੇ ਸੀਗੇ, ਤਾਂ ਬੱਦੀ ਦੇ ਨਜ਼ਦੀਕ ਔਰ ਬੱਦੀ ਔਰ ਪਰਮਾਣੂ ਦੇ ਬਿਲਕੁਲ ਨਜ਼ਦੀਕ ਉਹਨਾਂ ਦੀ ਜਿਹੜੀ ਬਾਈਕ ਹੈ ਹਾਦਸੇ ਦਾ ਸ਼ਿਕਾਰ ਹੋ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਦੋ ਜਾਨਵਰ ਪਸ਼ੂ ਆਪਸ ਦੇ ਵਿੱਚ ਲੜਾਈ ਕਰ ਰਹੇ ਸੀ ਤੇ ਜਦੋਂ ਸੜਕ ਦੇ ਵਿਚਾਲੇ ਆ ਜਾਂਦੇ ਨੇ ਔਰ ਬਾਈਕ ਉਹਦੇ ਨਾਲ ਟਕਰਾ ਜਾਂਦੀ ਹੈ, ਉਸ ਤੋਂ ਬਾਅਦ ਡਿੱਗ ਜਾਂਦੇ ਨੇ। ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਪਸ਼ੂਆਂ ਨਾਲ ਟਕਰਾਉਣ ਤੋਂ ਬਾਅਦ ਜਾਂ ਪਸ਼ੂਆਂ ਕਰਕੇ ਬਾਈਕ ਉਹਨਾਂ ਦੀ ਡਿਸਬੈਲੈਂਸ ਹੋ ਗਈ ਸੀ, ਇਸ ਕਰਕੇ ਇੱਕ ਹੋਰ ਗੱਡੀ ਦੇ ਨਾਲ ਟਕਰਾ ਜਾਂਦੇ ਨੇ ਤੇ ਉਸ ਤੋਂ ਬਾਅਦ ਸੜਕ ਦੇ ਉੱਤੇ ਉਹਨਾਂ ਦਾ ਸਿਰ ਟਕਰਾ ਜਾਂਦਾ ਹੈ, ਇਸ ਕਰਕੇ ਉਹਨਾਂ ਦੇ ਸਿਰ ਔਰ ਰੀੜ੍ਹ ਦੀ ਹੱਡੀ ਦੇ ਵਿੱਚ ਕਾਫੀ ਸੱਟਾਂ ਲੱਗਦੀਆਂ ਨੇ। ਲੇਕਿਨ ਇਸ ਤੋਂ ਬਾਅਦ ਇੱਕ ਹੋਰ ਗੱਲ ਸ਼ੁਰੂ ਹੋ ਗਈ। ਕੁਝ ਲੋਕ ਸੋਸ਼ਲ ਮੀਡੀਆ ਦੇ ਉੱਤੇ ਗਲਤ ਤਰੀਕੇ ਦੀਆਂ ਅਫਵਾਹਾਂ ਵੀ ਫੈਲਾ ਰਹੇ ਨੇ। ਇਸ ਕਰਕੇ ਜਿਹੜੇ ਜਿਹੜੇ ਬਾਲੀਵੁੱਡ ਦੇ ਸਟਾਰਸ ਨੇ, ਜਿਹੜੇ ਗਾਇਕ ਨੇ, ਅਦਾਕਾਰ ਨੇ ਤੇ ਇੰਡਸਟਰੀ ਦੇ ਜਿਹੜੇ ਹੋਰ ਲੋਕ ਨੇ ਜਿਹੜੇ ਜਗਵੰਦਾ ਦੇ ਜਵੰਦਾ ਦੇ ਨਾਲ ਕੰਮ ਕਰਦੇ ਨੇ, ਉਹਨਾਂ ਨੇ ਵੀ ਉਹਨਾਂ ਲੋਕਾਂ ਨੂੰ ਲਾਹਨਤਾਂ ਜ਼ਰੂਰ ਪਾਈਆਂ ਨੇ ਕਿ ਚੰਦ ਵਿਊਜ਼ ਦੇ ਖਾਤਰ ਗਲਤ ਅਫਵਾਹਾਂ ਨਾ ਫੈਲਾਈਆਂ ਜਾਣ। ਹੁਣ ਤੁਸੀਂ ਸਮਝ ਸਕਦੇ ਹੋ ਗਲਤ ਅਫਵਾਹਾਂ ਕੀ ਹੋ ਸਕਦੀਆਂ ਨੇ, ਯਾਨੀ ਕਿ ਐਸੀ ਗੱਲ ਕਰਨ ਦੇ ਮੂੰਹੋਂ ਵੀ ਨਿਕਲਣ ਤੋਂ ਲੋਕ ਡਰਦੇ ਨੇ। ਇਸ ਤਰੀਕੇ ਦੀਆਂ ਲੋਕ ਗੱਲਾਂ ਕਰ ਰਹੇ ਨੇ। ਲੋਕ ਵੀਡੀਓ ਦੇ ਵਿੱਚ ਜਾਂ ਪੋਸਟ ਪਾ ਕੇ ਉਹਦੇ ਉੱਤੇ ਆਰ ਆਈ ਪੀ ਲਿਖ ਰਹੇ ਨੇ। ਇਸ ਕਰਕੇ ਜਿਹੜੀ ਪੰਜਾਬੀ ਇੰਡਸਟਰੀ ਹੈ ਉਹ ਵੀ ਐਸੇ ਲੋਕਾਂ ਨੂੰ ਚੇਤਾਵਨੀ ਦੇ ਰਹੀ ਹੈ ਕਿ ਘੱਟੋ ਘੱਟ ਐਸੇ ਮੌਕੇ ਦੇ ਉੱਤੇ ਤੁਹਾਨੂੰ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ ਹੈ। ਇੰਦਰਜੀਤ ਨਿੱਕੂ ਹੋਣ, ਬੱਬੂ ਮਾਨ, ਰਣਜੀਤ ਬਾਵਾ, ਕੰਵਰ ਗਰੇਵਾਲ, ਰੇਸ਼ਮ ਅਨਮੋਲ, ਰਣਜੀਤ ਤੇ ਇਸ ਤੋਂ ਇਲਾਵਾ ਤਮਾਮ ਇੰਡਸਟਰੀ ਦੇ ਹੋਰ ਨਾਮੀ ਚਿਹਰੇ ਲਗਾਤਾਰ ਫੋਰਟਿਸ ਹਸਪਤਾਲ ਪਹੁੰਚ ਰਹੇ ਨੇ।
ਤੇ ਲਗਾਤਾਰ ਅਪਡੇਟ ਲੈ ਰਹੇ ਨੇ, ਡਾਕਟਰਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ, ਸਿਹਤ ਦੇ ਬਾਰੇ ਜਾਣਕਾਰੀ ਲੈ ਰਹੇ ਨੇ। ਪਰ ਸਭ ਤੋਂ ਪਹਿਲਾਂ ਇੰਦਰਜੀਤ ਨਿੱਕੂ ਔਰ ਬੱਬੂ ਮਾਨ ਨੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਸ ਵਕਤ ਅਰਦਾਸ ਜ਼ਰੂਰ ਕਰੋ, ਕਿਉਂਕਿ ਜਦੋਂ ਕਹਿੰਦੇ ਆ ਦਵਾ ਕੰਮ ਨਹੀਂ ਆਂਦੀ, ਉਦੋਂ ਦੁਆ ਕੰਮ ਆਂਦੀ ਹੈ। ਇਸ ਕਰਕੇ ਤੁਸੀਂ ਜਿਸ ਵੀ ਧਰਮ, ਪੰਥ, ਸੰਪਰਦਾਇ ਨੂੰ ਮੰਨਦੇ ਹੋ, ਆਪਣੇ ਆਪਣੇ ਈਸ਼ਟ ਨੂੰ, ਆਪਣੇ ਆਪਣੇ ਵਾਹਿਗੁਰੂ ਨੂੰ, ਜਿਹਨੂੰ ਵੀ ਮੰਨਦੇ ਹੋ, ਤਾਂ ਅਰਦਾਸ ਕਰੋ ਕਿ ਰਾਜਵੀਰ ਛੇਤੀ ਠੀਕ ਹੋ ਜਾਣ।
ਰਾਜਵੀਰ ਵੀਰ ਰਿਕਵਰ ਕਰ ਰਿਹਾ ਆ। ਪਲੀਜ਼ ਕੋਈ ਵੀ ਇੱਦਾਂ ਦੀ ਪੋਸਟ ਨਾ ਤੁਸੀਂ ਆਰ ਆਈ ਪੀ ਵਾਲੀ ਪਾਓ ਜਾਂ ਆਪਣੇ ਕੋਲੋਂ ਲਿਖ ਕੇ ਕੁਛ ਨਾ ਪਾਓ। ਪਲੀਜ਼ ਬੇਨਤੀ ਆ ਸਾਡੇ ਵੱਲੋਂ, ਪਰਿਵਾਰ ਵੱਲੋਂ, ਤੁਸੀਂ ਸਿਰਫ ਅਰਦਾਸਾਂ ਕਰੋ, ਬੇਨਤੀਆਂ ਕਰੋ ਕਿ ਪਰਮਾਤਮਾ ਉਹਨੂੰ ਤੰਦਰੁਸਤ ਕਰੇ ਔਰ ਉਹ ਰਿਕਵਰ ਹੋ ਕੇ, ਤੰਦਰੁਸਤ ਹੋ ਕੇ ਆਪਣੇ ਪਰਿਵਾਰ 'ਚ, ਸਾਡੇ ਸਾਰਿਆਂ 'ਚ ਪਹੁੰਚੇ। ਸੋ ਪਲੀਜ਼ ਮੇਰੀ ਬੇਨਤੀ ਆ ਕਿ ਕੋਈ ਵੀ ਰਿਊਮਰ ਜਿਹੜਾ ਆ ਸੋਸ਼ਲ ਮੀਡੀਆ 'ਤੇ ਨਾ ਫੈਲਾਓ ਅਤੇ ਤੁਸੀਂ ਸਾਰੇ ਅਰਦਾਸ ਕਰੋ, ਬੇਨਤੀ ਕਰੋ ਕਿ ਰਾਜਵੀਰ ਚੜ੍ਹਦੀ ਕਲਾ 'ਚ ਰਹੇ। ਬਹੁਤ ਬਹੁਤ ਧੰਨਵਾਦ। ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਨੇ ਇੱਕ ਮਾਂ ਦਾ ਪੁੱਤਰ, ਇੱਕ ਸਾਡਾ ਸੋਹਣਾ ਵੀਰ ਜਿਹੜਾ ਹੈ ਉਹਨੂੰ ਤੰਦਰੁਸਤ ਕਰਨਾ। ਸੋ ਪਲੀਜ਼ ਕੋਈ ਵੀ ਆਪਣੇ ਵਿਊਜ਼ ਲਈ ਪੇਜਾਂ 'ਤੇ ਆਰ ਆਈ ਪੀ ਜਾਂ ਕੁਛ ਵੀ ਲਿਖ ਕੇ ਨਾ ਪਾਓ, ਉਹਨੇ ਰਿਕਵਰ ਕਰ ਜਾਣਾ। ਸਾਡੀਆਂ ਸਾਰਿਆਂ ਦੀਆਂ ਦੁਆਵਾਂ। Thank you.
ਹਾਲਤ ਬਹੁਤ ਨਾਜ਼ੁਕ ਹੈ। ਆਓ ਆਪਾਂ ਰਲ ਕੇ ਦੁਆ ਕਰੀਏ ਕਿ ਹੇ ਪਰਮਾਤਮਾ, ਛੇਤੀ ਛੇਤੀ ਠੀਕ ਹੋ ਕੇ ਘਰ ਆ ਜਾਵੇ। ਅਸੀਂ ਤੁਸੀਂ ਸਾਰੇ ਰਲ ਕੇ ਅਰਦਾਸ ਕਰੀਏ, ਸੱਚੇ ਪਾਤਸ਼ਾਹ, ਬਹੁਤ ਪਿਆਰਾ ਗਾਇਕ ਹੈ ਸਾਡਾ ਵੀਰ, ਛੇਤੀ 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 ਠੀਕ ਹੋ ਕੇ ਆ ਜਾਵੇ।
ਤਾਂ ਹੁਣ ਅਸੀਂ ਤੁਹਾਨੂੰ ਉਹ ਤਸਵੀਰਾਂ ਵੀ ਦਿਖਾ ਦਿੰਨੇ ਆ ਉਸ ਥਾਂ ਦੀਆਂ, ਉਸ ਗਰਾਊਂਡ ਜ਼ੀਰੋ ਤੋਂ ਵੀ ਤਸਵੀਰਾਂ ਦਿਖਾ ਦਿੰਨੇ ਆ ਜਿਸ ਥਾਂ ਦੇ ਉੱਤੇ ਇਹ ਭਿਆਨਕ ਹਾਦਸਾ ਹੋਇਆ ਸੀ। ਔਰ ਇਸ ਹਾਦਸੇ ਨੇ ਇੱਕ ਨੌਜਵਾਨ ਕਲਾਕਾਰ ਨੂੰ ਹਸਪਤਾਲ ਪਹੁੰਚਾ ਦਿੱਤਾ, ਜਿੱਥੇ ਉਹ ਕਲਾਕਾਰ ਇਸ ਵਕਤ ਜ਼ਿੰਦਗੀ ਔਰ ਮੌਤ ਦੇ ਲਈ ਜੰਗ ਲੜ ਰਿਹਾ ਹੈ। ਕਿਸ ਤਰੀਕੇ ਦੀਆਂ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਸੀ, ਹਾਲਾਂਕਿ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਦਿਖਾ ਰਹੇ ਹਾਂ ਬੱਦੀ ਦੇ ਨਜ਼ਦੀਕ ਜਿਸ ਥਾਂ ਦੇ ਉੱਤੇ ਹਾਦਸਾ ਹੋਇਆ ਸੀ, ਔਰ ਉਸ ਮੋਟਰਸਾਈਕਲ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਮੋਟਰਸਾਈਕਲ ਦੇ ਉੱਤੇ rajvirjawanda ਟਰੈਵਲ ਕਰ ਰਹੇ ਸੀ ਤੇ ਉਹਨਾਂ ਦੀ ਬਾਈਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਤੇ ਹਾਦਸੇ ਤੋਂ ਬਾਅਦ ਉਹਨਾਂ ਦੀ ਰੀੜ੍ਹ ਦੀ ਹੱਡੀ, ਸਿਰ ਦੇ ਵਿੱਚ ਸੱਟਾਂ ਲੱਗਦੀਆਂ ਨੇ। ਇਹ ਉਸੇ ਇਲਾਕੇ ਦੀਆਂ ਤਸਵੀਰਾਂ ਨੇ, ਬਿਲਕੁਲ ਬੱਦੀ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ, ਸ਼ਿਮਲਾ ਰੋਡ ਦੀਆਂ ਤਸਵੀਰਾਂ ਨੇ, ਜਿਸ ਥਾਂ ਦੇ ਉੱਤੇ rajvirjawanda ਸੜਕ ਹਾਦਸੇ ਦਾ ਸ਼ਿਕਾਰ ਹੋ ਗਏ ਸੀ। ਤੇ ਜਿਵੇਂ ਹੀ ਹੁਣ ਤੱਕ ਇਹ ਇਨਫੋਰਮੇਸ਼ਨ ਸਾਹਮਣੇ ਆਈ ਹੈ, ਪਹਿਲਾਂ ਤਾਂ ਦੋ ਤਿੰਨ ਵੱਖੋ ਵੱਖਰੀਆਂ ਥਿਉਰੀਆਂ ਸੀ, ਕੋਈ ਕਹਿ ਰਿਹਾ ਸੀ ਟਰੱਕ 'ਚ ਵੱਜਿਆ, ਕੋਈ ਕਹਿ ਰਿਹਾ ਪਸ਼ੂਆਂ 'ਚ ਵੱਜਿਆ, ਲੇਕਿਨ ਹੁਣ ਇੰਨੀ ਗੱਲ ਨਿਕਲ ਕੇ ਸਾਹਮਣੇ ਆ ਗਈ ਹੈ ਕਿ ਦੋ ਅਵਾਰਾ ਪਸ਼ੂਆਂ ਕਰਕੇ ਇਹ ਹਾਦਸਾ ਹੋਇਆ। ਉਸ ਤੋਂ ਬਾਅਦ ਭਾਵੇਂ ਉਹ ਟਰੱਕ 'ਚ ਵੱਜੇ ਹੋਣ ਜਾਂ ਬੱਸ 'ਚ ਵੱਜੇ ਹੋਣ ਜਾਂ ਗੱਡੀ 'ਚ ਜਾਂ ਫਿਰ ਉਹ ਜ਼ਮੀਨ ਤੇ ਡਿੱਗੇ ਹੋਣ, ਲੇਕਿਨ ਇੰਨਾ ਕਲੀਅਰ ਹੋ ਚੁੱਕਿਆ ਹੈ ਕਿ ਅਵਾਰਾ ਪਸ਼ੂਆਂ ਕਰਕੇ rajvirjawanda ਭਿਆਨਕ ਹਾਦਸੇ ਦਾ ਸ਼ਿਕਾਰ ਹੋਏ ਸੀ। ਤੇ ਇਸ ਵਕਤ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, rajvirjawanda ਦੇ ਮੋਟਰਸਾਈਕਲ ਦੀਆਂ ਤਸਵੀਰਾਂ ਦੇਖ ਰਹੇ ਹੋ, B M W R ਤੇਰਾਂ ਸੌ G S model ਹੈ। ਇਹ ਕਾਫੀ ਐਡਵੈਂਚਰ ਬਾਈਕ ਹੈ। ਇਹ ਅਕਸਰ ਜਿਹੜੇ ਲੋਕ ਟੂਰਿੰਗ ਬਾਈਕਸ ਖਰੀਦਦੇ ਨੇ, ਕੁਝ ਮਹਿੰਗੀਆਂ ਕੋਸਟਲੀ ਬਾਈਕਸ ਖਰੀਦਦੇ ਨੇ, ਉਹਨਾਂ ਕੋਲੇ ਹਾਈ ਪਰਫਾਰਮੈਂਸ ਬਾਈਕ ਹੁੰਦੀ ਆ। ਤੇ ਕੀਮਤ ਦੀ ਗੱਲ ਕਰੀਏ, ਕਰੀਬ ਕਰੀਬ ਤੀਹ ਲੱਖ ਰੁਪਈਆਂ ਦੀ ਇਹ ਬਾਈਕ ਆਂਦੀ ਹੈ B M W ਦੀ R ਤੇਰਾਂ ਸੌ G S, ਜਿਸ ਦੇ ਉੱਤੇ ਹਾਦਸੇ ਦਾ ਸ਼ਿਕਾਰ ਹੋਏ ਨੇ। ਔਰ ਸੁਪਰ ਬਾਈਕਸ ਇਹਨਾਂ ਨੂੰ ਕਿਹਾ ਜਾਂਦਾ ਹੈ। ਇਹਨਾਂ ਦੀ ਪਾਵਰ ਹਰ ਕਿਸੇ ਲਈ ਸੰਭਾਲਣਾ ਸੌਖੀ ਗੱਲ ਨਹੀਂ ਹੁੰਦੀ। ਇਸੇ ਕਰਕੇ ਜਦੋਂ ਇੱਕਦਮ ਚੀਜ਼ ਅੱਗੇ ਆ ਜਾਂਦੀ ਹੈ ਤਾਂ ਫਿਰ ਹਾਦਸਾ ਹੋਣਾ ਨਿਸ਼ਚਿਤ ਹੋ ਜਾਂਦਾ ਹੈ ਤੇ ਉਸੇ ਹਾਦਸੇ ਦੇ ਕਰਕੇ Rajvir Jawanda ਹੁਣ ਹਸਪਤਾਲ ਦੇ ਵਿੱਚ ਪਹੁੰਚ ਚੁੱਕੇ ਨੇ ਔਰ ਲੋਕ Rajvir Jawanda ਦੀਆਂ ਤਸਵੀਰਾਂ ਚੱਕ ਚੱਕ ਕੇ ਸ਼ੇਅਰ ਕਰ ਰਹੇ ਨੇ। ਕੋਈ ਆਰ I P ਲਿਖ ਰਿਹਾ, ਕੋਈ ਕਹਿ ਰਿਹਾ ਐਮ ਐਸ ਯੂ, ਕੋਈ ਕਹਿ ਰਿਹਾ ਕਿ ਤੁਸੀਂ ਯਾਦਾਂ 'ਚ ਹਮੇਸ਼ਾ ਜਿੰਦਾ ਰਹੋਗੇ। ਲੇਕਿਨ ਆਪਣੇ ਅਸੀਂ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿ Rajvir Jawanda ਬਿਲਕੁਲ ਇਸ ਵਕਤ ਠੀਕ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਹਾਲਾਂਕਿ ਸਿਚੁਏਸ਼ਨ ਕ੍ਰਿਟੀਕਲ ਹੈ, ਜ਼ਿੰਦਗੀ ਔਰ ਮੌਤ ਕਿਸੇ ਨੂੰ ਬਖਸ਼ ਨਹੀਂ, ਪ੍ਰਮਾਤਮਾ ਦੇ ਹੱਥ ਵਿੱਚ ਹੈ। ਇਸ ਕਰਕੇ ਕਿਸੇ ਬਾਰੇ ਐਸੀਆਂ ਗਲਤ ਅਫਵਾਹਾਂ ਨਾ ਫੈਲਾਓ। ਇਲਾਜ ਚੱਲ ਰਿਹਾ ਹੈ, ਡਾਕਟਰਾਂ ਦੀ ਟੀਮ ਪੂਰੀ ਨਿਗਰਾਨੀ ਰੱਖੀ ਹੋਈ ਹੈ। ਕੱਲ ਦੇ ਨਾਲੋਂ ਅੱਜ ਵਿੱਚ ਦੱਸਿਆ ਜਾ ਰਿਹਾ ਕਿ ਸਿਹਤ ਵਿੱਚ ਸੁਧਾਰ ਹੈ। ਹਾਲਾਂਕਿ ਚੌਵੀ ਘੰਟੇ ਵੱਧ ਹੋ ਚੁੱਕੇ ਨੇ ਹਾਦਸੇ ਨੂੰ, ਸਿਹਤ ਵਿੱਚ ਸੁਧਾਰ ਥੋੜਾ ਜਿਹਾ ਹੋਇਆ, ਜਿਸ ਤਰੀਕੇ ਨਾਲ ਇਨਫੋਰਮੇਸ਼ਨ ਸਾਨੂੰ ਬਾਕੀ ਸਾਥੀ ਕਲਾਕਾਰਾਂ ਤੋਂ ਮਿਲੀ ਹੈ। ਇਸ ਕਰਕੇ ਜਿਹੜੇ ਲੋਕ ਐਸੀਆਂ ਹਰਕਤਾਂ ਕਰ ਰਹੇ ਨੇ ਚੰਦ ਵਿਊਜ਼ ਦੇ ਖਾਤਰ, ਸ਼ਰਮ ਆਣੀ ਚਾਹੀਦੀ ਹੈ ਉਹਨਾਂ ਨੂੰ। ਤਾਂ ਲਾਹਨਤਾਂ ਪਾ ਰਹੇ ਨੇ, ਸ਼ਰਮ ਆਣੀ ਚਾਹੀਦੀ ਹੈ ਉਹਨਾਂ ਲੋਕਾਂ ਨੂੰ। ਕੰਵਰ ਗਰੇਵਾਲ ਤੇ ਰੇਸ਼ਮ ਅਨਮੋਲ, ਜੋ ਕਿ ਕੁਝ ਸਮਾਂ ਪਹਿਲਾਂ ਸਿਹਤ ਬਾਰੇ ਜਾਣਕਾਰੀ ਲਿੱਤੀ ਹੈ, ਉਹ ਕੀ ਕੁਝ ਅਪਡੇਟ ਦੇ ਰਹੇ ਨੇ, ਉਹ ਸੁਣੋ ਜ਼ਰਾ।
ਅ, ਰਾਜਵੀਰ ਨੋ ਡਾਊਟ ਕੱਲ ਐਕਸੀਡੈਂਟ ਹੋਇਆ, ਸੱਟ ਲੱਗੀ ਹੈ ਤੇ ਇਲਾਜ ਚੱਲ ਰਿਹਾ। ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟਰੀਟ ਕਰ ਰਹੇ ਆ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ। ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ, ਪਤਾ ਨਹੀਂ ਉਹ ਕਿਹੜਾ ਮੀਡੀਆ, ਕਿ R I P R I P ਇਸ ਤਰ੍ਹਾਂ ਦੇ ਸੁਨੇਹੇ ਜਿਹੜੇ ਜਾਣੀ ਰਾਜਵੀਰ ਨੂੰ ਚਾਹਣ ਵਾਲਿਆਂ ਨੂੰ ਦੇ ਰਹੇ, ਉਹ ਸਾਨੂੰ ਕਦੇ ਵੀ ਮਨਜ਼ੂਰ ਨਹੀਂ। ਤੇ ਬਿਲਕੁਲ ਠੀਕ ਠਾਕ ਆ, ਉਹ ਸਰਵਾਈਵ ਕਰ ਰਿਹਾ ਉਹ ਯਾਰ, ਉਹ ਉਹ ਲੜ ਰਿਹਾ ਆਪਣੀ ਜ਼ਿੰਦਗੀ ਨਾਲ ਹੈ ਤੇ ਬਹੁਤ ਤਕੜੇ ਚਿਹਰੇ ਨਾਲ ਉਹ ਆਪਣੀ ਆਪਣਾ ਸਾਰਾ ਜਿਹੜਾ ਹੈ ਤੇ ਡਾਕਟਰ ਵੀ ਲੱਗੇ ਹੋਏ ਆ ਸਾਰੇ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਇੱਕ ਤਾਂ ਉਹਨਾਂ ਭੈਣ ਭਰਾਵਾਂ ਨੂੰ ਕਿ ਜਿਹੜੇ ਚੰਦ ਕੁ ਵਿਊਆਂ ਲਈ ਇਸ ਤਰ੍ਹਾਂ ਦੀਆਂ ਖਬਰਾਂ ਫੈਲਾ ਰਹੇ, ਕਿਸੇ ਦੇ ਦੁੱਖ ਦਾ ਇਦਾਂ ਤਮਾਸ਼ਾ ਨਾ ਬਣਾਓ ਮੇਰੇ ਭਰਾ ਬਣ ਕੇ। ਦੁੱਖ ਦਾ ਦਾਰੂ ਬਣੀਦਾ, ਤਮਾਸ਼ਾ ਨਹੀਂ ਬਣਾਈਦਾ।
ਬਾਈ ਰਾਜਵੀਰ ਜਵੰਦੇ ਦੀ ਹਾਲਤ ਨਾਜ਼ੁਕ ਹੈ। ਕਈ ਮੇਰੇ ਦੋਸਤ ਮਿੱਤਰ, ਮੇਰੇ ਭੈਣ ਭਰਾ, ਮੈਨੂੰ ਬੜਾ ਦੁੱਖ ਹੁੰਦਾ ਹੈ, ਗਲਤ ਫੋਟੋਆਂ ਲਾ ਕੇ, ਆਰ ਆਈ ਪੀ ਲਿਖ ਕੇ ਆਪਣੀ ਟੀ ਆਰ ਪੀ ਲਈ, ਆਪਣੇ ਵਿਊ ਦੇ ਲਈ ਪੋਸਟਾਂ ਪਾ ਰਹੇ ਨੇ। ਮੈਂ ਦੋਵੇਂ ਹੱਥ ਜੋੜ ਕੇ ਰਿਕੁਐਸਟ ਕਰਦਾ ਬਾਈ, ਪਲੀਜ਼ ਇੱਦਾਂ ਨਾ ਕਰੋ। ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਆਪਾਂ ਦਰਬਾਰ ਸਾਹਿਬ ਵੀ ਪਹੁੰਚੇ ਸੀਗੇ ਅਰਦਾਸ ਕਰਨ ਦੇ ਲਈ, ਔਰ ਤੁਸੀਂ ਵੀ ਸਾਰੇ ਦੁਆ ਕਰ ਰਹੇ ਹੋ, ਅਰਦਾਸ ਕਰ ਰਹੇ ਹੋ। ਹੁਣ ਬਾਈ ਨੂੰ ਤੁਹਾਡੀਆਂ ਅਰਦਾਸਾਂ ਦੀ ਲੋੜ ਹੈ ਸਭ ਤੋਂ ਵੱਧ। ਸਾਰੇ ਜਣੇ ਇਕੱਠੇ ਹੋ ਕੇ ਪਲੀਜ਼ ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਰਾਜਵੀਰ ਬਾਈ ਦੀ ਸਿਹਤਯਾਬੀ ਲਈ। ਪਲੀਜ਼ ਗਲਤ ਅਫਵਾਹਾਂ ਨਾ ਫੈਲਾਓ। ਦੋਵੇਂ ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਬਾਈ ਦੀ ਹਾਲਤ ਹਜੇ ਠੀਕ ਹੈ ਤੇ ਅਫਵਾਹਾਂ ਨਾ ਫੈਲਾਓ ਪਲੀਜ਼। ਸਾਰਿਆਂ ਦਾ ਧੰਨਵਾਦ।
ਤਾਂ Rajvir Jawanda ਦੀ ਸਿਹਤਯਾਬੀ ਦੇ ਲਈ ਹਰ ਕੋਈ ਅਰਦਾਸ ਕਰ ਰਿਹਾ ਹੈ, ਭਾਵੇਂ ਉਹ ਫਿਲਮ ਇੰਡਸਟਰੀ ਹੋਵੇ ਜਾਂ ਫਿਰ ਉਹਨਾਂ ਦੇ ਚਾਹਣ ਵਾਲੇ ਹੋਣ, ਹਰ ਇੱਕ ਵਿਅਕਤੀ ਇਹੀ ਅਰਦਾਸ ਕਰ ਰਿਹਾ ਹੈ ਕਿ ਉਹ ਛੇਤੀ ਤੋਂ ਛੇਤੀ ਠੀਕ ਹੋ ਜਾਣ। ਤੇ ਲਗਾਤਾਰ ਜਿਹੜੇ ਸਾਥੀ ਨੇ, ਉਹਨਾਂ ਦੇ ਨਾਲ ਇੰਡਸਟਰੀ 'ਚ ਕੰਮ ਕਰਨ ਵਾਲੇ ਲੋਕ ਨੇ, ਹਸਪਤਾਲ ਦੇ ਵਿੱਚ ਲਗਾਤਾਰ ਫੋਰਟਿਸ ਹਸਪਤਾਲ ਪਹੁੰਚ ਰਹੇ ਨੇ, ਡਾਕਟਰਾਂ ਤੋਂ ਸਿਹਤਯਾਬੀ ਦੀ ਕਾਮਨਾ ਵੀ ਕਰ ਰਹੇ ਨੇ ਤੇ ਪੁੱਛ ਰਹੇ ਨੇ ਕਿ ਇਸ ਵਕਤ ਉਹਨਾਂ ਦੇ ਤਾਜ਼ਾ ਹਾਲਾਤ ਕੀ ਨੇ। ਲਗਾਤਾਰ ਜਿਹੜੇ ਉਹਨਾਂ ਦੇ ਸਾਥੀ ਨੇ, ਇੰਡਸਟਰੀ 'ਚ ਕੰਮ ਕਰਨ ਵਾਲੇ ਨੇ, ਹਸਪਤਾਲ ਪਹੁੰਚ ਰਹੇ ਨੇ। ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਲਗਾਤਾਰ ਜਿਹੜੇ ਸਾਥੀ ਨੇ ਉਹਨਾਂ ਦਾ ਫੋਰਟਿਸ ਹਸਪਤਾਲ ਦੇ ਵਿੱਚ ਪਹੁੰਚਣਾ ਜਾਰੀ ਹੈ। ਮੁਲਾਕਾਤ ਕੀਤੀ ਹੈ ਡਾਕਟਰਸ ਦੇ ਨਾਲ, ਡਾਕਟਰਸ ਨਾਲ ਮੁਲਾਕਾਤ ਤੋਂ ਬਾਅਦ ਇਹੀ ਦੱਸ ਰਹੇ ਨੇ ਕਿ ਇਸ ਵਕਤ ਜਵੰਦਾ ਦੀ ਹਾਲਤ ਵਿੱਚ ਸੁਧਾਰ ਹੋ ਰਿਹਾ ਹੈ, ਭਾਵੇਂ ਥੋੜੀ ਥੋੜਾ ਹੀ ਹੋ ਰਿਹਾ ਹੈ, ਲੇਕਿਨ ਸੁਧਾਰ ਲਗਾਤਾਰ ਹੋ ਰਿਹਾ ਹੈ। ਤਸਵੀਰਾਂ ਤੁਹਾਨੂੰ ਬੀਤੀ ਰਾਤ ਦੀਆਂ ਵੀ ਦਿਖਾ ਰਹੇ ਹਾਂ ਤੇ ਸਵੇਰ ਦੀਆਂ ਵੀ ਦਿਖਾ ਰਹੇ ਹਾਂ ਕਿ ਇਸ ਤਰੀਕੇ ਨਾਲ ਸਾਥੀ ਕਲਾਕਾਰ ਫੋਰਟਿਸ ਹਸਪਤਾਲ ਪਹੁੰਚ ਰਹੇ ਨੇ, ਡਾਕਟਰਾਂ ਨਾਲ ਮੁਲਾਕਾਤ ਕਰ ਰਹੇ ਨੇ। ਹੁਣ ਤੱਕ ਜਿਹੜੀ ਇਨਫੋਰਮੇਸ਼ਨ ਹੈ ਉਹ ਸਾਥੀ ਕਲਾਕਾਰਾਂ ਦੇ ਥਰੂ ਹੀ ਮੀਡੀਆ ਤੱਕ ਪਹੁੰਚ ਰਹੀ ਹੈ, ਕਿਉਂਕਿ ਬੀਤੇ ਦਿਨ ਤਾਂ ਡਾਕਟਰਾਂ ਨੇ ਜੋ ਮੈਡੀਕਲ ਬੁਲੇਟਿਨ ਜਾਰੀ ਕੀਤਾ ਸੀ, ਲੇਕਿਨ ਜੇਕਰ ਅੱਜ ਦੀ ਗੱਲ ਕਰੀਏ ਆਪਾਂ ਐਤਵਾਰ ਦੀ, ਹਾਲੇ ਤੱਕ ਡਾਕਟਰਾਂ ਨੇ ਕੋਈ ਵੀ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਕਿ ਜਵੰਦਾ ਦੀ ਹਾਲਤ ਇਸ ਵਕਤ ਕੀ ਹੈ ਤੇ ਕੀ ਨਹੀਂ ਹੈ। ਲੇਕਿਨ ਇੰਨਾ ਜ਼ਰੂਰ ਹੈ ਕਿ ਫੋਰਟਿਸ ਹਸਪਤਾਲ ਦੇ ਜਿਹੜੇ ਡਾਕਟਰ ਨੇ ਉਹ ਛੇਤੀ ਹੀ ਇੱਕ ਮੈਡੀਕਲ ਬੁਲੇਟਿਨ ਜਾਰੀ ਕਰਨਗੇ ਔਰ ਜਵੰਦਾ ਦੀ ਹਾਲਤ ਬਾਰੇ ਜੋ ਤਾਜ਼ਾ ਅਪਡੇਟ ਦੇਣਗੇ। ਪਰ ਇਸ ਤੋਂ ਪਹਿਲਾਂ ਰਣਜੀਤ ਬਾਵਾ ਹਸਪੀਟਲ ਪਹੁੰਚੇ ਨੇ, ਉਹਨਾਂ ਨੇ ਜਾਣਕਾਰੀ ਲਿੱਤੀ ਹੈ ਕਿ ਇਸ ਵਕਤ ਹਾਲਤ ਵਿੱਚ ਕੀ ਸੁਧਾਰ ਹੋ ਰਿਹਾ ਹੈ ਤੇ ਕੀ ਨਹੀਂ ਹੋ ਰਿਹਾ ਹੈ। ਕੀ ਕੁਝ ਅਪਡੇਟ ਦੇ ਰਹੇ ਨੇ, ਇਹ ਆਪਾਂ ਸੁਣਦੇ ਹਾਂ।
ਕੋਈ ਰਿਸਪੌਂਸ ਨਹੀਂ ਦਿੱਤਾ। ਹੁਣ ਅੱਜ ਕਾਫੀ ਬੈਟਰ ਹੋਇਆ, ਜਿੱਦਾਂ ਉਹਨਾਂ ਦੇ ਬੀਪੀ 'ਚ ਬੀਪੀ 'ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਕੀਤਾ ਆ ਤੇ ਇਹ ਆ ਵੀ ਕੱਲ ਨਾਲੋਂ ਕਾਫੀ ਬੈਟਰ ਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਰਦਾਸਾਂ ਬੇਨਤੀ ਕਰੋ, ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹੀ ਕਿਹਾ ਕਿ ਤੁਸੀਂ ਅਰਦਾਸ ਕਰੋ, ਅਰਦਾਸ 'ਚ ਬਹੁਤ ਪਾਵਰ ਆ ਔਰ ਬਹੁਤ ਬੈਸਟ ਟ੍ਰੀਟਮੈਂਟ ਦੇ ਰਹੇ ਆ। ਸੋ ਸਾਡੀ ਇਹੋ ਦੁਆ ਆ ਕਿ ਕਿਉਂਕਿ ਅੱਜ ਬਹੁਤ ਪੋਜ਼ਿਟਿਵ ਕੀਤਾ ਉਹਨਾਂ ਨੇ, ਕਿਉਂਕਿ ਕੱਲ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ 'ਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮਤਲਬ ਨਿਕਲਾਂਗੇ ਜਾਂ ਕਿਸੇ ਨੂੰ ਕੀ ਕਵਾਂਗੇ, ਅਸੀਂ ਆਪਸ 'ਚ ਵੀ ਨਹੀਂ ਸੀ ਬੋਲਦੇ।
ਪਲੀਜ਼ ਨੈਗੇਟਿਵ ਨਿਊਜ਼ ਨਹੀਂ ਜਾਣੀ ਚਾਹੀਦੀ। ਰਾਜਵੀਰ ਬਿਲਕੁਲ ਸਹੀ ਹੈ, ਉਹਦੀ ਸਿਹਤ ਦੇ ਵਿੱਚ ਸੁਧਾਰ ਵੀ ਹੈ, ਉਹ ਬਿਲਕੁਲ ਠੀਕ ਹੈ ਔਰ ਉਹ ਠੀਕ ਹੋ ਰਿਹਾ ਹੈ। ਔਰ ਇਹ ਝੂਠੀਆਂ ਜਿਹੜੀਆਂ ਖਬਰਾਂ ਨੈਗੇਟਿਵਿਟੀ ਵਾਲੀਆਂ ਮੀਡੀਆ ਦੇ ਉੱਤੇ ਫੈਲਾਈਆਂ ਜਾ ਰਹੀਆਂ ਨੇ ਨਾ, ਉਹ ਪਲੀਜ਼ ਤੁਸੀਂ ਉਹਨੂੰ ਬੰਦ ਕੀਤਾ ਜਾਵੇ। ਔਰ ਇਹ ਜੀ ਕੋਈ ਗੱਲ ਨਹੀਂ ਹੈਗੀ, ਉਹਦੀ ਸਿਹਤ ਦੇ ਵਿੱਚ ਸੁਧਾਰ ਆਂਦਾ ਪਿਆ and he will be fine.